PHAGWARA ਸ਼ਹਿਰ ਵਿੱਚ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਘਟਨਾ ਫਗਵਾੜਾ ਦੇ ਸਰਾਏ ਰੋਡ ਤੋਂ ਸਾਹਮਣੇ ਆਈ ਹੈ, ਜਿੱਥੇ ਅਣਪਛਾਤੇ ਚੋਰਾਂ ਵੱਲੋਂ ਦੁਕਾਨ ਦਾ ਸ਼ਟਰ ਤੋੜ ਕੇ ਇੱਕ ਮੋਬਾਈਲਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਘਟਨਾ ਦੌਰਾਨ ਅਣਪਛਾਤੇ ਚੋਰਾਂ ਵੱਲੋਂ ਦੁਕਾਨ ਅੰਦਰ ਪਏ ਕੀਮਤੀ ਮੋਬਾਈਲ ਫੋਨ ਅਤੇ ਦੁਕਾਨ ਦੇ ਗੱਲੇ ਵਿੱਚ ਪਈ ਕਰੀਬ 8000 ਰੁਪਏ ਦੀ ਨਕਦੀ ਲੈ ਕੇ ਚੋਰ ਰਫੂ ਚੱਕਰ ਹੋ ਗਏ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਰਾਕੇਸ਼ ਨੇ ਦੱਸਿਆ ਕਿ ਉਸ ਦੀ ਸਰਾਏ ਰੋਡ ਤੇ RD mobile ਨਾਮ ਤੋਂ ਮੋਬਾਈਲਾਂ ਦੀ ਦੁਕਾਨ ਹੈ ਤੇ ਅੱਜ ਸਵੇਰ ਉਸ ਨੂੰ ਤਕਰੀਬਨ 5:30 ਵਜੇ ਸਫਾਈ ਕਰਮਚਾਰੀਆਂ ਦਾ ਫੋਨ ਆਇਆ ਕਿ ਉਸ ਦੀ ਦੁਕਾਨ ਦਾ ਸ਼ਟਰ ਖੁੱਲ੍ਹਾ ਹੋਇਆ ਹੈ ਤੇ ਜਦੋਂ ਉਹਨਾਂ ਤੁਰੰਤ ਮੌਕੇ ਤੇ ਆ ਕੇ ਦੇਖਿਆ ਤਾਂ ਦੁਕਾਨ ਦਾ ਸ਼ਟਰ ਖੁੱਲ੍ਹਾ ਹੋਇਆ ਸੀ ਅਤੇ ਦੁਕਾਨ ਅੰਦਰ ਪਏ ਮੋਬਾਈਲ ਫੋਨ ਅਤੇ ਦੁਕਾਨ ਦੇ ਅੰਦਰ ਗੱਲੇ ਵਿੱਚ ਪਈ 8000 ਰੁਪਏ ਦੇ ਕਰੀਬ ਦੀ ਨਕਦੀ ਲੈ ਕੇ ਚੋਰ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਇਸ ਸਾਰੀ ਘਟਨਾ ਦੀ ਸੂਚਨਾ ਉਹਨਾਂ ਵੱਲੋਂ ਫਗਵਾੜਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਦੁਕਾਨਦਾਰ ਦੇ ਦੱਸਣ ਮੁਤਾਬਕ ਇਸ ਚੋਰੀ ਦੀ ਘਟਨਾ ਨਾਲ ਉਸ ਦਾ ਕਰੀਬ 40,000 ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸ਼ਹਿਰ ਵਿੱਚ ਘੁੰਮ ਰਹੇ ਇਹੋ ਜਿਹੇ ਬੇਖੌਫ ਚੋਰਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਸ਼ਹਿਰ ਵਾਸੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਆਪਣਾ
ਮੇਰਾ ਨਾਮ ਰਕੇਸ਼ ਆ ਭਾਜੀ।
ਹਾਂਜੀ, ਮਾਮਲਾ ਕੀ ਹੈ ਸਰ ਜਿਹੜਾ?
ਭਾਈ ਸਵੇਰੇ ਮੈਨੂੰ 5:30 ਵਜੇ ਇੱਥੇ ਸਫਾਈ ਕਰਮਚਾਰੀਆਂ ਦਾ ਫੋਨ ਆਉਂਦਾ, ਉਹ ਕਹਿੰਦੇ ਸਾਡੀ ਦੁਕਾਨ ਦਾ ਸ਼ਟਰ ਟੁੱਟਾ ਹੋਇਆ ਅਤੇ ਲੋਕ ਖੁੱਲ੍ਹੇ ਹੋਏ ਦੁਕਾਨ ਦੇ। ਜਦੋਂ ਮੈਂ ਆ ਕੇ ਦੇਖਿਆ ਤਾਂ ਮੇਰਾ ਨੁਕਸਾਨ ਹੋਇਆ ਜੀ ਥੋੜ੍ਹਾ। ਕੋਈ ਬਟਨਾਂ ਵਾਲੇ ਫੋਨ ਆ ਅਤੇ ਬਾਕੀ ਰਿਪੇਅਰ ਕੀਤੇ ਹੋਏ ਸੀ ਫੋਨ, ਉਹ ਵੀ ਚੱਕ ਕੇ ਲੈ ਗਏ।
ਸਰ, ਨਵੇਂ ਫੋਨ ਸੀਗੇ?
ਨਵੇਂ ਫੋਨ ਹਾਂਜੀ, ਬਟਨਾਂ ਵਾਲੇ ਤਾਂ ਨਵੇਂ ਫੋਨ ਸੀਗੇ, ਬਾਕੀ ਤਾਂ ਮੈਂ ਵੱਡੇ ਫੋਨ ਲੈ ਜਾਂਦਾ ਹੁੰਦਾ ਟੱਚ ਫੋਨ, ਅਤੇ ਬਾਕੀ ਰਿਪੇਅਰ ਕਰਕੇ ਰੱਖੇ ਹੋਏ ਸੀ, ਉਹ ਫੋਨ ਲੈ ਗਏ ਆ ਅਤੇ ਬਟਨਾਂ ਵਾਲੇ ਫੋਨ ਲੈ ਗਏ ਆ। ਥੋੜ੍ਹਾ ਹੋਰ ਨੁਕਸਾਨ ਚਲ ਗਿਆ, ਕੈਸ਼ ਪਿਆ ਸੀ 7-8 ਹਜ਼ਾਰ ਦਾ।
ਹਾਂਜੀ।
ਹਾਂਜੀ, ਉਹ ਲੈ ਗਏ ਅਤੇ ਕੱਲ੍ਹ ਦੇ ਨੈੱਟ ਨੁੱਟ ਵੀ ਬੰਦੇ ਸੀਗੇ, ਕੈਮਰਿਆਂ ਦੇ ਵਿੱਚ ਕੋਈ ਆਈ ਨਹੀਂ।
ਕੋਈ ਕੈਮਰੇ 'ਚ ਨਹੀਂ ਆ ਰਿਹਾ?
ਹਾਂਜੀ, ਕੈਮਰੇ 'ਚ ਨਹੀਂ ਆਇਆ ਕੁਛ, ਕੁਛ ਨਹੀਂ ਆਇਆ।
CCTV ਕੈਮਰੇ 'ਚ ਕੋਈ ਕਿਸ ਰੋਡ ਦੇ ਉੱਪਰ ਦੁਕਾਨ ਹੈ ਜੀ ਇਹ?
ਇਹ ਹੈਗੀ ਆ ਸਰਾਏ ਰੋਡ ਦੇ ਉੱਪਰ ਜੀ, ਸਰਾਏ ਰੋਡ ਦੇ ਉੱਪਰ ਸਟਾਰ ਮਿਲ ਦੇ ਬਿਲਕੁਲ ਨਾਲ ਜੀ।
ਹਾਂਜੀ, ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਸਵੇਰੇ ਆਏ ਸੀਗੇ ਅਤੇ PCR ਆਏ ਸੀਗੇ ਸਵੇਰੇ 6 ਕੁ ਵਜੇ ਅਤੇ ਮੈਂ ਹੁਣ ਜਾ ਕੇ ਆਇਆ ਥਾਣੇ ਜੀ, ਸਿਟੀ ਥਾਣੇ ਰਿਪੋਰਟ ਕਰਾ ਕੇ ਆਇਆ।
ਹਾਂਜੀ, ਰਿਪੋਰਟ ਕਰਾਤੀ?
ਹਾਂਜੀ।
ਅਤੇ ਜਿੱਦਾਂ ਸ਼ਹਿਰ ਦੇ ਵਿੱਚ ਮਤਲਬ ਕਿ ਚੋਰੀਆਂ ਵਧੀਆ ਜ਼ਿਆਦਾ ਹੋ ਰਹੇ, ਕੀ ਕਹਿਣ ਪ੍ਰਸ਼ਾਸਨ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਲੇ 3-4 ਦਿਨ ਪਹਿਲਾਂ ਹਲੇ ਮੇਨ ਸਿਨੇਮਾ ਰੋਡ 'ਤੇ 5 ਦੁਕਾਨਾਂ 'ਚ ਚੋਰੀ ਹੋਈ ਆ। ਅਸੀਂ ਤਾਂ ਉੱਦਣ ਦੇ ਹਲੇ ਗੱਲ ਕਰਦੇ ਪਏ ਸੀ ਵੀ ਸਾਡਾ ਹੀ ਕੰਮ ਹੋਣੇ ਵਾਲਾ ਹੀ ਆ ਜੀ।
ਅਤੇ ਪ੍ਰਸ਼ਾਸਨ ਕੋਲ ਕੀ ਮੰਗ ਰੱਖਦੇ ਆਪਾਂ?
ਪ੍ਰਸ਼ਾਸਨ ਤੋਂ ਇਹੀ ਮੰਗ ਰੱਖਦੇ ਆ ਜੀ, ਹੁਣ ਤਾਂ ਜਾਣੀ ਦਿਨੋਂ ਦਿਨ ਚੋਰੀ ਵਧੀ ਗਈ ਆ।
ਟੋਟਲ ਅਮਾਊਂਟ ਕਿੰਨੀ ਕੁ ਆਪਣਾ ਨੁਕਸਾਨ ਹੋ ਗਿਆ ਸਰ?
ਅਮਾਊਂਟ ਜ਼ਿਆਦਾ ਨਹੀਂ ਜਾਂ ਕਹੀ ਇਹ 35-40 ਹਜ਼ਾਰ ਦਾ ਹੋ ਗਿਆ ਜੀ।
ਅਤੇ ਆਪਣਾ ਰਿਹਾਇਸ਼ ਕਿੱਥੇ ਸਰ?
ਰਿਹਾਇਸ਼ ਮੇਰਾ ਪਿੰਡ ਪੱਦੀ ਖਾਲਸਾ ਵਾ ਜੀ।
ਪੱਦੀ ਖਾਲਸਾ।
ਹਾਂਜੀ, ਪੱਦੀ ਖਾਲਸਾ।
ਸ਼ੁਭ ਨਾਮ ਕੀ ਜੀ ਆਪਣਾ?
ਰਕੇਸ਼।